ਰੂਟੀਨ ਦੀ ਮੀਟਿੰਗ ਹੈ, ਇੰਪੋਰਟੈਂਟ ਮੀਟਿੰਗ ਜ਼ਰੂਰ ਹੈ, ਕਿਉਂਕਿ ਇਲੈਕਸ਼ਨ ਮੈਨੇਜਮੈਂਟ ਜਿਹੜੀ ਹੈ ਉਹਨੂੰ ਲੈ ਕੇ ਜਿਹੜੀ ਜ਼ਿੰਮੇਵਾਰੀਆਂ ਸੌਂਪੀਆਂ ਗਈਆਂ ਸਟੇਟ ਲੈਵਲ ਦੀਆਂ, ਉਹਨਾਂ ਨੂੰ ਅੱਜ ਡਿਊਟੀ ਅਸਾਈਨ ਕਰਨੀ ਹੈ ਤੇ ਉਹਨਾਂ ਨਾਲ ਬੈਠ ਕੇ ਡਿਟੇਲ 'ਚ ਸਾਡੇ ਸਾਰੇ ਜਨਰਲ ਸੈਕਟਰੀ ਸਾਹਿਬ ਖੜੇ ਹੈ, ਸਾਰੇ ਬਰੀਫ ਉਹਨਾਂ ਨੂੰ ਕਰਨਗੇ ਵੀ ਕਿਹੜੀ ਕਿਹੜੀ ਡਿਊਟੀ ਕਿਹਨੂੰ ਅਸਾਈਨ ਕੀਤੀ ਗਈ ਹੈ, ਤਾਂ ਕਿ ਮੌਕੇ ਦੇ ਉੱਤੇ ਜਿਹੜਾ ਇਲੈਕਸ਼ਨ ਦਾ ਪ੍ਰਬੰਧ ਹੈ ਉਹ ਸਹੀ ਤਰੀਕੇ ਨਾਲ ਹੋ ਸਕੇ।
ਜੀ
ਇਲੈਕਸ਼ਨ ਤਾਂ ਹੁਣ ਆਇਆ ਖੜਾ, ਇਹਦੇ ਵਾਸਤੇ ਤਿਆਰੀ ਹੁਣੇ ਨਾਲ ਕਰ ਲਈਏ ਤਾਂ ਕਿ ਉਸ ਟਾਈਮ ਕੋਈ ਹਫੜਾ ਤਫੜੀ ਨਾ ਹੋਵੇ।
ਜਾਖੜ ਸਾਹਿਬ, ਦੇਸ਼ ਦੇ ਵਿੱਚ ਲੋਕ ਸਭਾ ਦੀਆਂ ਸੀਟਾਂ ਦੀ ਅਨਾਉਂਸਮੈਂਟ ਹੋ ਰਹੀ ਹੈ, ਪਰ ਪੰਜਾਬ ਨੂੰ ਲੈ ਕੇ ਕੋਈ ਵੀ ਪਾਰਟੀ ਹਾਲੇ ਤੱਕ ਪੱਤਾ ਨਹੀਂ ਖੋਲ ਰਹੀ।
ਸਰ, ਲੋਕ ਸਭਾ ਦੇ ਲਈ
ਦੇਖੋ, ਬਾਕੀਆਂ ਦਾ ਤਾਂ ਪਤਾ ਨਹੀਂ, ਆਪ ਪਾਰਟੀ ਕੇਜਰੀਵਾਲ ਸਾਹਿਬ ਤੇ ਕਾਂਗਰਸ ਵਾਲਿਆਂ ਦੇ ਪੱਤੇ ਖੁੱਲੇ ਖੁਲਾਏ ਆ ਸਰ, ਲੋਕਾਂ ਨੂੰ ਗੁੰਮਰਾਹ ਕਰ ਰਹੇ, ਬਾਕੀ ਤਾਂ ਕੋਈ ਪੱਤੇ ਖੁੱਲਣ ਵਾਲਾ ਨਹੀਂ, ਉਹ ਆਪਣੇ ਕੰਨਿਓਂ ਪਰਦਾ ਪਾਈ ਬੈਠੇ ਹੈ। ਪੰਜਾਬ ਦੇ ਲੋਕਾਂ ਨੂੰ ਪੂਰੀ ਤਰ੍ਹਾਂ ਇਲਮ ਹੈ ਵੀ ਇਹ ਦੋਨੋਂ ਇੱਕੋ ਹੈ, ਇੱਕ ਜੁੱਟ ਹੈ, ਘਿਓ ਸ਼ੱਕਰ ਹੈ। ਤੇ ਜਿਸ ਤਰ੍ਹਾਂ ਇਹ ਚੰਡੀਗੜ੍ਹ ਦੀ ਸੀਟ ਇਹਨਾਂ ਨੂੰ ਦੇ ਰੱਖੀ ਹੈ, ਉਹਦੇ ਵਿੱਚ ਕੁਰੂਕਸ਼ੇਤਰ ਲੈ ਗਏ ਭਗਵੰਤ ਮਾਨ ਜੀ, ਇੱਥੇ ਕਾਂਗਰਸ ਨੂੰ ਈਵਨ ਰਾਹੁਲ ਗਾਂਧੀ ਜੀ ਨੂੰ ਉੱਚਾ ਨੀਵਾਂ ਵਿਧਾਨ ਸਭਾ 'ਚ ਬੋਲ ਕੇ ਗਏ ਹੈ, ਤੇ ਦਿੱਲੀ 'ਚ ਜਾ ਕੇ ਚਾਰ ਸੀਟਾਂ ਕਾਂਗਰਸ ਵਾਸਤੇ, ਉਹਨਾਂ ਵਾਸਤੇ ਵੋਟ ਮੰਗੀ ਜਾਂਦੇ ਆ। ਸੋ ਇਸ ਕਿਸਮ ਦਾ ਦੋਗਲਾਪਨ ਜਿਹੜਾ ਹੈ ਉਹ ਲੋਕ ਪੰਜਾਬ ਦੇ ਬਾਕੀ ਬਹੁਤ ਸਾਰੀਆਂ ਗੱਲਾਂ ਬਰਦਾਸ਼ਤ ਕਰ ਲੈਂਦੇ ਆ, ਪਰ ਇਸ ਕਿਸਮ ਦਾ ਢਕੌਂਸਲਾ ਜਿਹੜਾ ਦੋਗਲਾਪਨ ਹੈ ਪੰਜਾਬ ਦੀ ਜਨਤਾ ਬਰਦਾਸ਼ਤ ਨਹੀਂ।
ਸਰ, ਐਮਐਸਪੀ ਲਾਗੂ ਅ, ਭੁਗਤਾਨ ਕਰ ਦਿੱਤਾ ਗਿਆ ਹੈ, ਕੇਂਦਰੀ ਮੰਤਰੀ ਨੇ ਟਵੀਟ ਕਰਕੇ ਜਾਣਕਾਰੀ ਦਿੱਤੀ ਹੈ, ਤਾਂ ਉਹ ਉਸੇ ਉੱਪਰ।
ਦੇਖੋ, ਉਹ ਗੱਲ ਤਾਂ ਪਹਿਲਾਂ ਵੀ ਇੱਥੇ ਵੀ ਆ ਕੇ ਕਰਕੇ ਗਏ ਸੀ ਸਰ, ਉਹ ਗੱਲ ਉਹਨਾਂ ਨੇ ਉਹੀ ਕੀਤੀ ਹੈ ਜਿਹੜੀ ਪੰਜਾਬ ਦੇ ਵਿੱਚ ਆ ਕੇ ਕਰਕੇ ਗਏ ਸੀਗੇ।
ਹੂੰ
ਤੇ ਅੱਜ ਵੀ ਮਸਲਾ ਹੈ ਕਿਸਾਨਾਂ ਪ੍ਰਤੀ ਜਿਹੜੀ ਉਹਨਾਂ ਦੀ ਮੋਦੀ ਸਾਹਿਬ ਮੋਦੀ ਸਾਹਿਬ ਦੀ ਨਿੱਜੀ ਤੌਰ ਤੇ ਤੇ ਮੋਦੀ ਸਾਹਿਬ ਦੀ bjp ਸਰਕਾਰ ਦੀ ਵੀ ਕਿਸਾਨਾਂ ਨੂੰ ਹਰ ਸੰਭਵ ਜੋ ਵੀ ਸਹਾਇਤਾ ਸਰਕਾਰ ਕਰ ਸਕਦੀ ਹੈ, ਉਹਨਾਂ ਨੂੰ ਮਜ਼ਬੂਤ ਕਰਨ ਵਾਸਤੇ, ਉਹਨਾਂ ਨੂੰ ਸਕਸ਼ਮ ਬਣਾਉਣ ਵਾਸਤੇ, ਉਹਨਾਂ ਦਾ ਜੀਵਨ ਬਿਹਤਰ ਬਣਾਉਣ ਵਾਸਤੇ ਹਰ ਸੰਭਵ ਪ੍ਰਯਾਸ ਕੀਤਾ ਜਾਵੇ।
ਜਾਖੜ ਸਾਹਿਬ
ਸਾਬਕਾ ਵਿਧਾਇਕ ਜੀਪੀ ਨੇ ਵੀ ਜੁਆਇਨ।
ਰੂਟੀਨ ਦੀ ਮੀਟਿੰਗ ਹੈ, ਇੰਪੋਰਟੈਂਟ ਮੀਟਿੰਗ ਜ਼ਰੂਰ ਹੈ, ਕਿਉਂਕਿ ਇਲੈਕਸ਼ਨ ਮੈਨੇਜਮੈਂਟ ਜਿਹੜੀ ਹੈ ਉਹਨੂੰ ਲੈ ਕੇ ਜਿਹੜੀ ਜ਼ਿੰਮੇਵਾਰੀਆਂ ਸੌਂਪੀਆਂ ਗਈਆਂ ਸਟੇਟ ਲੈਵਲ ਦੀਆਂ, ਉਹਨਾਂ ਨੂੰ ਅੱਜ ਡਿਊਟੀ ਅਸਾਈਨ ਕਰਨੀ ਹੈ ਤੇ ਉਹਨਾਂ ਨਾਲ ਬੈਠ ਕੇ ਡਿਟੇਲ 'ਚ ਸਾਡੇ ਸਾਰੇ ਜਨਰਲ ਸੈਕਟਰੀ ਸਾਹਿਬ ਖੜੇ ਹੈ, ਸਾਰੇ ਬਰੀਫ ਉਹਨਾਂ ਨੂੰ ਕਰਨਗੇ ਵੀ ਕਿਹੜੀ ਕਿਹੜੀ ਡਿਊਟੀ ਕਿਹਨੂੰ ਅਸਾਈਨ ਕੀਤੀ ਗਈ ਹੈ, ਤਾਂ ਕਿ ਮੌਕੇ ਦੇ ਉੱਤੇ ਜਿਹੜਾ ਇਲੈਕਸ਼ਨ ਦਾ ਪ੍ਰਬੰਧ ਹੈ ਉਹ ਸਹੀ ਤਰੀਕੇ ਨਾਲ ਹੋ ਸਕੇ।
ਜੀ
ਇਲੈਕਸ਼ਨ ਤਾਂ ਹੁਣ ਆਇਆ ਖੜਾ, ਇਹਦੇ ਵਾਸਤੇ ਤਿਆਰੀ ਹੁਣੇ ਨਾਲ ਕਰ ਲਈਏ ਤਾਂ ਕਿ ਉਸ ਟਾਈਮ ਕੋਈ ਹਫੜਾ ਤਫੜੀ ਨਾ ਹੋਵੇ।
ਜਾਖੜ ਸਾਹਿਬ, ਦੇਸ਼ ਦੇ ਵਿੱਚ ਲੋਕ ਸਭਾ ਦੀਆਂ ਸੀਟਾਂ ਦੀ ਅਨਾਉਂਸਮੈਂਟ ਹੋ ਰਹੀ ਹੈ, ਪਰ ਪੰਜਾਬ ਨੂੰ ਲੈ ਕੇ ਕੋਈ ਵੀ ਪਾਰਟੀ ਹਾਲੇ ਤੱਕ ਪੱਤਾ ਨਹੀਂ ਖੋਲ ਰਹੀ।
ਸਰ, ਲੋਕ ਸਭਾ ਦੇ ਲਈ
ਦੇਖੋ, ਬਾਕੀਆਂ ਦਾ ਤਾਂ ਪਤਾ ਨਹੀਂ, ਆਪ ਪਾਰਟੀ ਕੇਜਰੀਵਾਲ ਸਾਹਿਬ ਤੇ ਕਾਂਗਰਸ ਵਾਲਿਆਂ ਦੇ ਪੱਤੇ ਖੁੱਲੇ ਖੁਲਾਏ ਆ ਸਰ, ਲੋਕਾਂ ਨੂੰ ਗੁੰਮਰਾਹ ਕਰ ਰਹੇ, ਬਾਕੀ ਤਾਂ ਕੋਈ ਪੱਤੇ ਖੁੱਲਣ ਵਾਲਾ ਨਹੀਂ, ਉਹ ਆਪਣੇ ਕੰਨਿਓਂ ਪਰਦਾ ਪਾਈ ਬੈਠੇ ਹੈ।
Punjab ਦੇ ਲੋਕਾਂ ਨੂੰ ਪੂਰੀ ਤਰ੍ਹਾਂ ਇਲਮ ਹੈ ਵੀ ਇਹ ਦੋਨੋਂ ਇੱਕੋ ਹੈ, ਇੱਕ ਜੁੱਟ ਹੈ, ਘਿਓ ਸ਼ੱਕਰ ਹੈ। ਤੇ ਜਿਸ ਤਰ੍ਹਾਂ ਇਹ ਚੰਡੀਗੜ੍ਹ ਦੀ ਸੀਟ ਇਹਨਾਂ ਨੂੰ ਦੇ ਰੱਖੀ ਹੈ, ਉਹਦੇ ਵਿੱਚ ਕੁਰੂਕਸ਼ੇਤਰ ਲੈ ਗਏ ਭਗਵੰਤ ਮਾਨ ਜੀ। ਇੱਥੇ ਕਾਂਗਰਸ ਨੂੰ, ਈਵਨ ਰਾਹੁਲ ਗਾਂਧੀ ਜੀ ਨੂੰ ਉੱਚਾ ਨੀਵਾਂ ਵਿਧਾਨ ਸਭਾ 'ਚ ਬੋਲ ਕੇ ਗਏ ਹੈ ਤੇ ਦਿੱਲੀ 'ਚ ਜਾ ਕੇ ਚਾਰ ਸੀਟਾਂ ਕਾਂਗਰਸ ਵਾਸਤੇ, ਉਹਨਾਂ ਵਾਸਤੇ ਵੋਟ ਮੰਗੀ ਜਾਂਦੇ ਆ। ਸੋ ਇਸ ਕਿਸਮ ਦਾ ਦੋਗਲਾਪਨ ਜਿਹੜਾ ਹੈ, ਉਹ ਲੋਕ ਪੰਜਾਬ ਦੇ ਬਾਕੀ ਬਹੁਤ ਸਾਰੀਆਂ ਗੱਲਾਂ ਬਰਦਾਸ਼ਤ ਕਰ ਲੈਂਦੇ ਆ, ਪਰ ਇਸ ਕਿਸਮ ਦਾ ਢਕੌਂਸਲਾ, ਜਿਹੜਾ ਦੋਗਲਾਪਨ ਹੈ, ਪੰਜਾਬ ਦੀ ਜਨਤਾ ਬਰਦਾਸ਼ਤ ਨਹੀਂ।
ਸਰ, ਐਮਐਸਪੀ ਲਾਗੂ ਅ, ਭੁਗਤਾਨ ਕਰ ਦਿੱਤਾ ਗਿਆ ਹੈ, ਕੇਂਦਰੀ ਮੰਤਰੀ ਨੇ ਟਵੀਟ ਕਰਕੇ ਜਾਣਕਾਰੀ ਦਿੱਤੀ ਹੈ, ਤਾਂ ਉਹ ਉਸੇ ਉੱਪਰ।
ਦੇਖੋ, ਉਹ ਗੱਲ ਤਾਂ ਪਹਿਲਾਂ ਵੀ ਇੱਥੇ ਵੀ ਆ ਕੇ ਕਰਕੇ ਗਏ ਸੀ ਸਰ।
ਹੂੰ।
ਉਹ ਗੱਲ ਉਹਨਾਂ ਨੇ ਉਹੀ ਕੀਤੀ ਹੈ ਜਿਹੜੀ ਪੰਜਾਬ ਦੇ ਵਿੱਚ ਆ ਕੇ ਕਰਕੇ ਗਏ ਸੀਗੇ। ਤੇ ਅੱਜ ਵੀ ਮਸਲਾ ਹੈ ਕਿਸਾਨਾਂ ਪ੍ਰਤੀ ਜਿਹੜੀ ਉਹਨਾਂ ਦੀ ਮੋਦੀ ਸਾਹਿਬ ਮੋਦੀ ਸਾਹਿਬ ਦੀ ਨਿੱਜੀ ਤੌਰ ਤੇ ਤੇ ਮੋਦੀ ਸਾਹਿਬ ਦੀ bjp ਸਰਕਾਰ ਦੀ ਵੀ ਕਿਸਾਨਾਂ ਨੂੰ ਹਰ ਸੰਭਵ ਜੋ ਵੀ ਸਹਾਇਤਾ ਸਰਕਾਰ ਕਰ ਸਕਦੀ ਹੈ, ਉਹਨਾਂ ਨੂੰ ਮਜ਼ਬੂਤ ਕਰਨ ਵਾਸਤੇ, ਉਹਨਾਂ ਨੂੰ ਸਕਸ਼ਮ ਬਣਾਉਣ ਵਾਸਤੇ, ਉਹਨਾਂ ਦਾ ਜੀਵਨ ਬਿਹਤਰ ਬਣਾਉਣ ਵਾਸਤੇ ਹਰ ਸੰਭਵ ਪ੍ਰਯਾਸ ਕੀਤਾ ਜਾਵੇ।
ਸਾਬਕਾ ਵਿਧਾਇਕ ਜੀਪੀ ਨੇ ਵੀ ਜੁਆਇਨ।